ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣ ਠੀਕ ਠਾਕ ਹੋਵੋਗੇ। ਸ਼ੁਰੂਆਤ ਕਰਦੇ ਹਾਂ ਨਵੇਂ ਵਲੌਗ ਦੀ। ਟਾਈਮ ਹੋ ਗਿਆ ਆ ਜੀ ਪੰਜ ਵੱਜ ਗਏ ਆ, ਵੱਜਣ ਵਾਲੇ ਆ, ਬਸ ਪੰਜ ਕੁ ਮਿੰਟ ਰਹਿ ਗਏ। ਤੇ ਅਸੀਂ ਪੀ ਕੇ ਹਟੇ ਸੀ ਚਾਹ ਤੇ ਸਿਹਤ ਬਸ ਇੱਦਾਂ ਹੀ ਆ ਅੱਜ। ਤੇ ਸਮਰ ਉੱਧਰ ਖੇਡਣ ਲੱਗਾ ਆ, ਆਹ ਪਤਾ ਨਹੀਂ ਸਮਰ ਦੇ ਪਾਪਾ ਕੀ ਕਰਦੇ ਆ। ਤੇ ਮੰਮੀ ਇੱਧਰ ਮੱਖਣ ਕੱਢਦੇ ਪਏ ਆ। ਗਰਮ ਪਾਣੀ ਪਾਇਆ, ਪਾਣੀ ਗਰਮ ਪਾਇਆ ਹੁਣ। ਆਹ ਪਤਾ ਨਹੀਂ ਕੀ ਕਰਨ ਲੱਗੇ ਆ। ਓਏ ਤੁਸੀਂ ਕੀ ਕਰਦੇ ਆ? ਸਮਰ ਕੀ ਕਰਦੇ ਆ? ਕੀ ਕਰਦੇ ਆ? ਮਿੱਠੋ ਚੱਪਲਾਂ ਪਾ ਲਾ ਪੁੱਤ, ਚੱਪਲਾਂ ਪਾ ਲੈ। ਠੀਕ ਹੈ। ਜੈ ਜੈ ਵਾਹਿਗੁਰੂ। ਹਾਂਜੀ।
ਉਹ ਦੇਖ ਕਿੱਧਰ ਗਿਆ, ਉਹ ਦੇਖ।
ਹਾਂਜੀ ਜੀ, ਟਾਈਮ ਹੋ ਗਿਆ ਹੈ, ਸੱਤ ਵੱਜ ਗਏ ਆ। ਤੇ ਸਮਰ ਗਿਆ ਸੀ ਆਪਣੇ ਪਾਪਾ ਨਾਲ, ਰਾਹ 'ਚ ਆਉਂਦਾ ਹੋਇਆ ਸੌਂ ਗਿਆ ਸਕੂਟਰੀ ਤੇ। ਤੇ ਲੋ ਹਜੇ ਕਾਫੀ ਜ਼ਿਆਦਾ ਆ ਬਾਹਰ। ਤੇ ਮੰਮੀ ਗਏ ਆ ਕੱਪੜੇ ਫੜਾਉਣ ਜਿਹੜੇ ਮੈਂ ਸੀਂਤੇ ਸੀਗੇ, ਤੇ ਉਹ ਹਜੇ ਤੱਕ ਮੰਮੀ ਆਏ ਨਹੀਂ। ਦੇ ਨਾਲੇ ਗਗਨ ਘਿਓ ਲਿਆਉਣਾ ਸੀਗਾ, ਖਤਮ ਹੋਇਆ ਸੀ। ਫਿਰ ਮੈਂ ਤੜਕਾ ਲੱਗੀ ਸੀ, ਕੁੱਕਰ ਰੱਖਿਆ, ਜਦੋਂ ਮੈਂ ਦੇਖਿਆ ਘੇ ਤਾਂ ਹੈ ਨਹੀਂ ਸੀਗਾ। ਫਿਰ ਮੰਮੀ ਨੇ ਹੁਣ ਲੈ ਕੇ ਆਉਣਾ ਆ। ਤੇ ਇੱਧਰ ਆਪਾਂ ਅੱਜ ਬਣਾਉਣਾ ਚਿਕਨ, ਇਹ ਮੈਂ ਧੋ ਕੇ ਰੱਖ ਲਿਆ ਸੀਗਾ। ਤੇ ਹੁਣ ਮੈਂ ਆਟਾ ਗੁੰਨ ਕੇ ਹਟੀ ਸੀ, ਤੇ ਆਟਾ ਫਿਰ ਮੈਂ ਫਰਿੱਜ 'ਚ ਹੀ ਰੱਖ ਲਿਆ ਸੀ। ਮੈਂ ਕਿਹਾ ਫਿਰ ਜ਼ਿਆਦਾ ਪਤਲਾ ਜਿਹਾ ਹੋ ਜਾਂਦਾ ਆ। ਤੇ ਉਦੋਂ ਤੱਕ ਚਲੋ ਮੈਂ ਹੁਣ ਜੇ ਨਹੀਂ ਮੰਮੀ ਆਉਂਦੀ ਤਾਂ ਮੈਂ ਰੋਟੀ ਬਣਾ ਲਵਾਂ, ਤੇ ਫਿਰ ਤੜਕਾ ਬਾਅਦ ਚੋਂ ਨਹੀਂ ਲਗਾ ਲਾਂਗੇ। ਤੇ ਰੋਟੀ ਬਣਾ ਲਈਏ। ਤੇ ਤਾਏ ਤਾਏ ਹੁਣਾਂ ਦੇ, ਉਹ ਤਾਏ ਹੁਣੀ ਖਰੇ ਹੈ ਨਹੀਂ ਗੇ, ਤਾਂ ਤਾਏ ਦੇ ਮੁੰਡੇ ਨੂੰ ਵੀ ਰੋਟੀ ਬਣਾ ਕੇ ਦੇਣੀ ਆ। ਇਸ ਕਰਕੇ ਫਿਰ ਮੈਂ ਕਿਹਾ ਚਲੋ ਰੋਟੀ ਬਣਾ ਲਵਾਂ ਪਹਿਲਾਂ। ਤੇ ਚਲੋ ਜੀ, ਤੁਸੀਂ ਇੱਦਾਂ ਮੇਰੀ ਵੀਡੀਓ ਦੇ ਨਾਲ ਬਣੇ ਰਹੋ।
ਹਾਂਜੀ, ਲਓ ਜੀ, ਟਾਈਮ ਹੋ ਗਿਆ ਸਾਢੇ ਸੱਤ ਤੇ ਰੋਟੀ ਬਣਾ ਲਈ ਆ। ਤੇ ਇੱਧਰ ਹੁਣ ਆਪਾਂ ਲਗਾਉਣ ਲੱਗੇ ਆ ਤੜਕਾ, ਤੇ ਪਿਆਜ਼, ਲਸਣ ਤੇ ਅਦਰਕ ਆਪਾਂ ਗ੍ਰਾਈਂਡ ਕਰ ਲਏ ਸੀਗੇ ਤੇ ਇਹ ਭੁੱਜਦੇ ਆ, ਉਦੋਂ ਤੱਕ ਆਪਾਂ ਹੁਣ ਟਮਾਟਰ ਤੇ ਮਿਰਚਾਂ ਗ੍ਰਾਈਂਡ ਕਰਕੇ ਰੱਖ ਲੈਂਦੇ ਆ। ਤੇ ਬਾਕੀ ਆਪਣੇ ਸਾਰੇ ਕੰਮ ਕਾਰ ਨਿਬੜੇ ਆ। ਤੇ ਰੋਟੀ ਸੀਗੀ, ਰੋਟੀ ਬਣ ਗਈ ਆ ਤੇ ਮੰਮੀ ਨੇ ਚੌਲ ਖਾਣੇ ਆ, ਚੌਲ ਰੱਖੇ ਹੋਏ ਆ ਚੁੱਲ੍ਹੇ ਤੇ। ਤੇ ਬਾਕੀ ਸਮਰ ਗਿਆ ਆਪਣੇ ਪਾਪਾ ਨਾਲ ਦਵਾਈ ਲੈਣ ਖੰਘ ਦੀ, ਉੱਥੇ ਸਾਨੂੰ ਆਰਾਮ ਜਿਹਾ ਆ ਗਿਆ, ਹੁਣ ਥੋੜ੍ਹਾ ਜਿਹਾ ਫਰਕ ਪੈ ਗਿਆ ਆ। ਤੇ ਅਸੀਂ ਕਿਹਾ ਇੱਕ ਦੋ ਖੁਰਾਕਾਂ ਹੋਰ ਖਾ ਲਈਏ, ਜਿੱਦਾਂ ਜ਼ਿਆਦਾ ਵੀ ਨਹੀਂ ਹੈਗਾ, ਚਲੋ ਹੌਲੀ ਹੌਲੀ ਇਹ ਆ ਵੀ ਥੋੜ੍ਹਾ ਜਿਹਾ ਫਰਕ ਪੈ ਗਿਆ ਉਹ ਦਵਾਈ ਨਾਲ। ਬਾਕੀ ਦੋ ਤਿੰਨ ਥਾਵਾਂ ਤੋਂ ਖਾਧੀਆਂ ਸੀ, ਉਹਨਾਂ ਨਾਲ ਇੰਨਾ ਆਰਾਮ ਨਹੀਂ ਆਇਆ ਸੀਗਾ ਤੇ ਇਹਦੇ ਨਾਲ ਆ ਗਿਆ ਆ। ਤੇ ਹੁਣ ਖਾ ਲਵਾਂਗੇ। ਚਲੋ ਜੀ, ਤੁਸੀਂ ਇੱਦਾਂ ਸਾਡੀ ਵੀਡੀਓ ਦੇ ਨਾਲ ਬਣੇ ਰਹੋ। ਹਾਂਜੀ ਜੀ, ਤੜਕਾ ਲਗਾਤਾ ਆ ਆਪਾਂ ਥੋੜ੍ਹਾ ਜਿਹਾ। ਆਪਾਂ ਇੱਦਾਂ ਇਹਨੂੰ ਵਿੱਚ ਉਹ ਕਰਾਂਗੇ ਤਾਂ ਜਦੋਂ ਥੋੜ੍ਹਾ ਪਾਣੀ ਪੂਣੀ ਜਿਹਾ ਇਹਨੇ ਛੱਡ ਦਿੱਤਾ, ਫਿਰ ਆਪਾਂ ਲੋੜ ਅਨੁਸਾਰ ਥੋੜ੍ਹਾ ਜਿਹਾ ਪਾਣੀ ਵਿੱਚ ਪਾ ਲੈਣਾ ਆ। ਤੇ ਇੱਧਰ ਚੌਲ ਬਣ ਗਏ ਆ, ਰੋਟੀ ਵੀ ਬਣ ਗਈ ਆ। ਬਸ ਸਮਰ ਵੀ ਆ ਗਿਆ ਆ ਚੀਜੀ ਲੈ ਕੇ। ਚੀਜ਼ੀਆਂ ਹੀ ਲੈ ਕੇ ਆਉਂਦਾ ਰਹਿੰਦਾ ਇਹ, ਚੀਜ਼ੀਆਂ ਹੀ।
ਤੁਸੀਂ ਜਾਓ ਨਾਲ।
ਮੰਮਾ ਚੀਜੀ, ਪਾਪਾ ਚੀਜੀ, ਬਸ ਇਹੀ ਕੰਮ ਆ ਇਹਨੂੰ।
ਤੁਸੀਂ ਜਾਓ ਨਾਲ, ਤੁਸੀਂ ਚੱਲ ਜਾਓ ਬਸ।
ਮੰਮਾ ਚੀਜੀ, ਪਾਪਾ ਚੀਜੀ, ਕਿਹੜੀ ਚੀਜੀ ਲਾਏ ਤੁਸੀਂ?
ਅਕਾਊਂਟ ਨੰਬਰ ਮੈਂ ਤੁਹਾਨੂੰ ਉੱਥੋਂ ਲੈ ਕੇ ਦੇ ਦਿੰਦਾ ਆ।
ਮੈਨੂੰ ਵੀ ਦੇ ਦਿਓ।
ਬਸ ਉੱਥੇ ਆ ਕੇ ਕਹਿ ਦਿਓ ਵੀ ਆਹ ਅਕਾਊਂਟ ਨੰਬਰ 'ਤੇ ਪੈਸੇ ਭੇਜਣੇ ਆ।
ਹਾਂ, ਨਹੀਂ ਦੇ ਦਿਓ ਚੀਜੀ, ਇੱਕ ਦੇ ਦਿਓ।
ਬਸ ਇੰਨਾ ਹੀ ਕੰਮ ਆ, ਉਹਨਾਂ ਨੇ ਭੇਜ ਦੇਣੇ ਆ ਤੁਹਾਡੇ ਅਕਾਊਂਟ 'ਚ। ਹਾਂ, ਮੇਰਾ ਮੇਰਾ ਉੱਥੇ ਰੋਲ ਹੀ ਨਹੀਂ।
ਆਏ ਦੀ ਖਾ ਲਓ, ਤੁਸੀਂ ਖਾ ਲਓ, ਤੁਸੀਂ ਖਾ ਲਓ, ਤੁਸੀਂ ਖਾ ਲਓ, ਤੁਸੀਂ ਖਾ ਲਓ,
ਆਹੋ, ਹੁਣ ਦੇਖੀਏ ਕੰਮ ਕਾਰ ਹੁਣ।
ਖਾ ਲਓ। ਓਏ ਨਹੀਂ ਪੁੱਤ, ਨਾੜ ਚੜ ਜਾਣੀ।
ਆਹੋ। ਕੰਮ ਹੋਇਆ ਤਾਂ ਨਹੀਂ ਹੈਗਾ, ਪਤਾ ਤਾਂ ਨਹੀਂ ਪਤਾ ਨਹੀਂ ਲੱਗਾ।
ਬਾਏ ਬਾਏ ਕਰ ਦੇ,
ਹੂੰ।
ਲਵ you ਕਰ ਦੇ।
ਇਹ ਤੁਸੀਂ ਜਾਇਓ ਨਾਲ ਤੇ ਮੈਂ ਲੰਬਾ ਅਕਾਊਂਟ ਫਿਰ ਘੱਟ ਕਰ ਲਓ, ਸਮਝ ਨਾ ਫਿਰ ਤੁਹਾਡਾ ਤੁਹਾਡੇ ਨਿਗਰਾਨੀ ਹੇਠ ਹੋਇਆ ਹੋਊਗਾ, ਸਭ ਤੋਂ ਵਧੀਆ ਹੋਊਗਾ।
ਵਾਓ ਵਾਓ।
ਲਾਈਟ ਚਲ ਗਈ, ਇਨਵਰਟਰ ਖਰਾਬ ਹੋਇਆ ਹਨੇਰੀ ਕਰਕੇ। ਭਾਈ ਮਿੱਟੀ ਕਿੱਦਾਂ ਉੱਡ ਰਹੀ, ਮਿੱਟੀ ਬਹੁਤ ਉੱਡ ਰਹੀ ਹੈ।
ਹਾਂਜੀ ਜੀ, ਹਨੇਰੀ ਆ ਗਈ ਆ। ਲਾਈਟ ਤਾਂ ਪਹਿਲੇ ਚਲ ਗਈ ਸੀ, ਹਨੇਰੀ ਬਾਅਦ ਚੋਂ ਆਈ ਆ। ਤੇ ਭਾਂਡੇ ਆ ਮੈਂ ਧੋਂਦੀ ਪਈ ਸੀ ਜਦੋਂ ਲਾਈਟ ਗਈ ਆ, ਤੇ ਬਸ ਆਹੀ ਰਹਿ ਗਏ ਆ। ਹਨੇਰੀ ਬਹੁਤ ਜ਼ਿਆਦਾ ਤੇਜ਼ ਆ, ਮੈਨੂੰ ਲੱਗਦਾ ਲਾਈਟ ਆਉਣੀ ਨਹੀਂ ਗੀ ਹੁਣ, ਮੈਨੂੰ ਤਾਂ ਔਖਾ ਹੋ ਜਾਣਾ। ਹਾਂਜੀ ਜੀ, ਟਾਈਮ ਪੌਣੇ ਦਸ ਹੋ ਗਏ। ਬਹੁਤ ਜ਼ਿਆਦਾ ਹਨੇਰੀ ਨਹੀਂ, ਤੂਫਾਨ ਹੀ ਆ ਤੇ ਬਹੁਤ ਜ਼ਿਆਦਾ ਹਵਾ ਇੰਨੀ ਤੇਜ਼ ਆਉਂਦੀ ਨਾ, ਬਹੁਤ ਖਲਾਰਾ ਵੀ ਬਹੁਤ ਪੈ ਗਿਆ ਸਾਰਾ ਕੁਛ। ਸਾਡੇ ਨਾ ਇੱਕ ਡਰੰਮ ਡਰੁੰਮ ਦੀਦੀ ਉਹਨਾਂ ਦੇ ਪਏ ਸੀ, ਉਹ ਵੀ ਸਾਰੇ ਉਹ ਡਿੱਗ ਡੁੱਗ ਹੀ ਜਾਂਦੇ ਆ। ਤੇ ਚੁੱਲ੍ਹੇ 'ਚ ਅੱਗ ਸੀਗੀ ਤੇ ਦਿਮਾਗ 'ਚ ਨਹੀਂ ਰਿਹਾ, ਉਹ ਅੱਗ ਉੱਡਣ ਵੀ ਲੱਗ ਪਈ ਹੁਣ। ਤੇ ਉਹ ਸਮਰ ਦੇ ਪਾਪਾ ਪਾਣੀ ਪਾਉਣ ਗਏ ਆ ਚੁੱਲ੍ਹੇ 'ਚ, ਤੇ ਬਹੁਤ ਜ਼ਿਆਦਾ ਕੰਮ ਖਰਾਬ ਆ ਨਾ।
ਬਹੁਤ ਤੂਫਾਨ ਆ, ਪੂਰਾ ਤੂਫਾਨ।
ਤੇ ਮੈਂ ਸੋਫਿਆਂ ਦੇ ਕਵਰ ਵੀ ਨਹੀਂ ਚੜਾਏ, ਸਾਰੇ ਸੋਫੇ ਮਿੱਟੀ ਨਾਲ ਭਰ ਜਾਣੇ।
ਡਰੰਮ ਡਰੁੰਮ ਜਿਹੇ ਉੜੇ ਫਿਰਦੇ ਆ।
ਆਹ ਸਾਡੇ ਇੱਥੇ ਸਫੈਦੇ ਆ ਨਾ ਮੂਹਰੇ ਸਾਹਮਣੇ, ਡੇਕਾਂ ਵੀ ਆ ਵਿੱਚ, ਤੇ ਉਹਦਾ ਪੱਤੇ ਪੁੱਤੇ ਜ਼ਿਆਦਾ ਆਉਂਦੇ ਆ। ਅਮਰੂਦ ਦੇ ਵੀ ਸਾਰੇ ਪੱਤੇ ਝੜ ਜਾਣੇ ਹੁਣ ਹਨਾ, ਜਿਹੜੇ ਰਹਿੰਦੇ ਸੀ, ਨਹੀਂ ਤਾਂ ਰੋਜ਼ ਹੀ ਖਲਾਰਾ ਪੈਂਦਾ ਸੀ।
ਹੂੰ।
ਤੇ ਮੀਂਹ ਮੂੰਹ ਵੀ ਕਿਤੇ ਪੈਂਦਾ ਲੱਗਦਾ, ਹਵਾ ਠੰਡੀ ਆ, ਕਿਤੇ ਮੀਂਹ ਪੈਂਦਾ ਆ। ਘਟ ਗਈ ਹੈ ਨਾ, ਘਟ ਗਈ। ਇੱਕਦਮ ਹੀ ਆ ਗਿਆ। ਸਾਡਾ ਇਨਵਰਟਰ ਵੀ ਨਹੀਂ ਹੈ ਸਹੀ ਹੈਗਾ, ਖਰਾਬ ਹੋਇਆ ਆ, ਤੇ ਲਾਈਟ ਵੀ ਚਲ ਗਈ ਆ। ਅਸੀਂ ਤਾਂ ਚਲੋ ਟਾਈਮ ਪਾਸ ਕਰ ਲੈਣਾ, ਪਰ ਸਮਰ ਦਾ ਔਖਾ ਆ। ਹੁਣ ਸਮਰ ਦੇ ਪਾਪਾ ਨੇ ਉਹ ਕਛੂਆ ਜਿਹਾ ਜਿਹੜਾ ਹੁੰਦਾ ਆ ਉਹ ਲਾਇਆ ਆ ਹੁਣ, ਤੇ ਉਹਨਾਂ ਮੱਛਰ ਮੁੱਛਰ ਤਾਂ ਚਲੋ ਉਹ ਘੱਟ ਜੂਗੇ। ਤੇ ਬਾਕੀ ਦੇਖੋ ਉਹ ਕਦੋਂ ਨੂੰ ਸੌਂਦਾ ਆ, ਹਜੇ ਤੱਕ ਉਹ ਸੁੱਤਾ ਨਹੀਂ ਹੈਗਾ, ਜਾਗਦਾ ਹੀ ਆ। ਆਹ ਵਾਲਾ ਲਿਆ ਕੇ ਰੱਖਿਆ ਸੀਗਾ ਰੈੱਡ ਜਿਹਾ, ਇਹ ਵਧੀਆ ਹੁੰਦਾ ਆ। ਫਿਰ ਉੱਧਰ ਵੀ ਲਾਇਓ ਹਨਾ।
ਉਧਰ ਹੀ ਆ।
ਅੱਗੇ ਇਹੀ ਲਾਉਂਦੇ ਨੇ ਹਰੇ ਜਿਹੇ ਜਾਂ ਆਹ, ਤੇ ਆਹ ਹੁਣ ਹੀ ਆਲ ਆਊਟ ਜਿਹੇ ਜਿਹੜੇ ਆਉਣ ਲੱਗੇ, ਮਤਲਬ ਜ਼ਿਆਦਾਤਰ ਲਾਉਣ ਲੱਗੇ ਆ। ਅੱਗੇ ਅਸੀਂ ਆਹੀ ਲਾਈਦਾ ਹੁੰਦਾ। ਲੱਕੜੀਆਂ ਹੀ ਅੰਦਰ ਰੱਖ
ਰੱਖੀਆਂ ਆ ਲੱਕੜੀਆਂ ਅੰਦਰ।
ਆਹ ਟੋਕੀਆਂ ਕਰਕੇ
ਹੁਣ ਮੀਂਹ ਆ ਗਿਆ। ਥੋੜਾ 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 ਪੈਂਦਾ ਆ। ਹਨੇਰ ਖਾਨਾ ਬਹੁਤ ਚੱਲਿਆ ਪਰ। ਉਹ ਡਰਮ ਜਿਹੜਾ ਆ ਉਹ ਵਾਲਾ ਉਹ ਡਰਮ ਆ। ਇੱਥੇ ਪਿਆ ਸੀ। ਇੱਥੋਂ ਉੜ ਕੇ ਉਹ ਚਲ ਗਿਆ।
ਆਹ ਦੇਖਿਓ ਪੱਤੇ।
ਹੂੰ।
ਆਹ ਕੀ ਆ? ਇਹ ਮੇਰੇ
ਕੱਪੜੇ ਕੁੱਪੜੇ ਹੀ ਆ।
ਨਹੀਂ, ਉਹ ਪੱਤੀਆਂ ਨੀ।
ਉਹ ਫੋਟੋ ਨਹੀਂ ਆਉਂਦੀ ਚੱਜ ਦੀ।
ਕੜਾਈਆ ਵੀ ਇੱਥੇ ਰੱਖ ਦਿੱਤਾ ਨਾ ਤੁਸੀਂ।
ਹੂੰ। ਕੀ ਉੜ ਗਿਆ?
ਆਹੀ ਲੈ ਲਾ, ਪੱਤਿਆਂ ਵਾਲੀ ਦਵਾਂ ਆ, ਪੱਤਿਆਂ ਵਾਲੀ।
ਆਹੋ, ਆ ਪੱਤੇ ਜੇ ਖਾਲੀ ਕਰਕੇ।
ਆਹ ਕੀ ਆ ਤਾਂ ਹੈਗਾ ਆ।
ਉੱਤੇ ਆਹ ਖਾਲੀ ਕਰ ਲਾ ਉਹ।
ਹਾਂਜੀ ਜੀ, ਟਾਈਮ ਹੋ ਗਿਆ ਪੌਣੇ ਗਿਆਰਾਂ ਤੇ ਸਮਰ ਸੌਂ ਗਿਆ ਆ ਤੇ ਸਮਰ ਦੇ ਪਾਪਾ ਉੱਠੇ ਆ। ਤੇ ਹਨੇਰੀ ਉੱਦਾਂ ਹਟ ਗਈ ਆ, ਪਰ ਹਵਾ ਚੱਲਦੀ ਆ ਹਜੇ, ਤੇ ਬਾਕੀ ਲਾਈਟ ਪਤਾ ਨਹੀਂ ਕਦੋਂ ਆਉਣੀ ਆ। ਤੇ ਇਹ ਵਾਲੇ ਬਲੌਗ ਦਾ ਆਪਾਂ ਇੱਥੇ ਐਂਡ ਕਰਦੇ ਹਾਂ। ਉਮੀਦ ਕਰਦੇ ਤੁਹਾਨੂੰ ਸਾਡਾ ਬਲੌਗ ਜ਼ਰੂਰ ਪਸੰਦ ਆਇਆ ਹੋਊਗਾ। ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਵੀ। ਧੰਨਵਾਦ ਜੀ।